ਲੁਧਿਆਣਾ ਪੁਲਿਸ ਵੱਲੋਂ ਗੈਂਗਸਟਰਾਂ ਦੇ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਦੇ ਤਹਿਤ ਕਾਰਵਾਈ ਕਰਦੇ ਹੋਏ ਲੁਧਿਆਣਾ ਪੁਲਿਸ ਨੇ ਭਗੌੜਾ Gangster ਅਜੇ ਉਰਫ ਅਜੇ ਪੰਡਿਤ ਨੂੰ ਹਿਮਾਚਲ ਪ੍ਰਦੇਸ਼ ਤੋਂ ਕਾਬੂ ਕੀਤਾ ਹੈ। ਪ੍ਰੈਸ ਕਾਨਫਰੰਸ ਕਰਦੇ ਹੋਏ ਪੁਲਿਸ ਕਮਿਸ਼ਨਰ ਲੁਧਿਆਣਾ ਮਨਦੀਪ ਸਿੰਘ ਸਿੱਧੂ ਨੇ ਕਿਹਾ ਕਿ ਲੁਧਿਆਣਾ ਪੁਲਿਸ ਵੱਲੋਂ Gangster ਖਿਲਾਫ ਮੁਹਿੰਮ ਚਲਾਈ ਗਈ ਹੈ, ਜਿਸ ਦੇ ਤਹਿਤ ਕਾਰਵਾਈ ਕਰਦੇ ਹੋਏ 2016 ਦੇ ਭਗੌੜੇ Gangster ਅਜੇ ਉਰਫ ਅਜੇ ਪੰਡਿਤ ਨੂੰ ਹਿਮਾਚਲ ਪ੍ਰਦੇਸ਼ ਤੋਂ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਖਿਲਾਫ ਕਰੀਬ ਦਰਜਨ ਅਪਰਾਧਿਕ ਮਾਮਲੇ ਦਰਜ ਹਨ। ਉਹਨਾਂ ਨੇ ਕਿਹਾ ਕਿ ਦੋਸ਼ੀ ਕਿਸੇ ਸ਼ਖਸ ਦੀ ਹੱਤਿਆ ਕਰਨ ਦੀ ਫਿਰਾਕ ਵਿੱਚ ਸੀ, ਜਿਸ ਨੂੰ ਲੁਧਿਆਣਾ ਪੁਲਿਸ ਨੇ ਨਾਕਾਮ ਕੀਤਾ ਹੈ।
ਬੰਦੇ ਦਾ ਹਜੇ ਨਾਂ ਨਹੀਂ ਡਿਸਕਲੋਜ਼ ਕਰ ਸਕਦੇ ਕਿਉਂਕਿ ਉਹਨੂੰ ਅਸੀਂ ਵਾਰੰਟ ਤੇ ਲੈ ਕੇ ਆਉਣਾ ਹੈ, ਪਰ ਇਹਨੂੰ ਕਹਿ ਸਕਦੇ ਹਾਂ, ਇੱਕ ਤਾਂ ਜਿਹੜਾ 2016 ਤੋਂ ਭਗੌੜਾ ਕ੍ਰਿਮੀਨਲ ਨੂੰ 2023 ਦੇ ਪਹਿਲੇ 3 ਦਿਨਾਂ ਦੇ ਵਿੱਚ ਫੜਨ 'ਚ ਕਾਮਯਾਬ ਹੋਏ ਆ। ਨੰਬਰ 2 ਤੇ ਇੱਕ ਜਿਹੜਾ ਹੋਣ ਵਾਲਾ ਕਤਲ ਹੈ ਉਹਨੂੰ ਰੋਕ।
ਫੜ ਕੇ ਹਵਾਲਾਤ 'ਚ ਬੰਦ ਕਰਾਂਗੇ।
ਸਰ, ਬੇਸਿਕਲੀ ਊਨੇ ਹੀ ਜਾ ਕੇ ਛੁਪ ਜਾਂਦਾ ਸੀ ਜਾਂ ਹੋਰ ਵੀ ਕੋਈ ਇਲਾਕਿਆਂ 'ਚ?
ਨਹੀਂ, ਹੋਰ ਵੀ ਕਈ ਥਾਵਾਂ ਹਜੇ। ਦੇਖੋ, ਕੱਲ ਲੇਟ ਸਾਡੀ ਟੀਮ ਪਹੁੰਚੀ ਹੈ ਇੱਥੇ ਤੇ ਅੱਜ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲਵਾਂਗੇ। ਰਿਮਾਂਡ ਲੈ ਕੇ ਕਿੱਥੇ ਕਿੱਥੇ 18 ਸੀ, ਜਦੋਂ 20 ਦੇ ਵਿੱਚ ਭਗੌੜੇ ਹੋਣ ਤੋਂ ਬਾਅਦ 20 ਦੇ ਵਿੱਚ ਵੀ ਕ੍ਰਾਈਮ ਕੀਤਾ ਤਾਂ ਕਿਸੇ ਨੇ ਸ਼ੈਲਟਰ ਕੀਤਾ, ਕੀ ਕੀਤਾ, that's a part of investigation, ਉਹ ਲਿਆਵਾਂਗੇ। ਜੇਲ੍ਹ ਦੇ ਵਿੱਚ ਵੀ ਜਿਹੜਾ ਇਹਦਾ ਸਾਥੀ ਜਿਹਦੇ ਨਾਲ ਇਨ ਟੱਚ ਸੀ, ਉਹਦੇ ਕੋਲੇ ਮੋਬਾਈਲ ਕਿਵੇਂ ਚੱਲ ਰਿਹਾ ਸੀ, ਕਿਵੇਂ ਉਹਦੇ ਨਾਲ ਇਨ ਟੱਚ ਸੀ, ਕੀ ਗੱਲਬਾਤ ਸੀ, ਕੀ ਪਲੈਨਿੰਗ ਸੀ, ਤੇ ਜਿਹੜਾ ਨਾਂ ਨਹੀਂ ਮੈਂ ਡਿਸਕਲੋਜ਼ ਕਰ ਸਕਦਾ, ਇਹਨਾਂ ਨੇ ਅੱਗੇ ਮਾਰਨਾ ਸੀ। ਇਹ ਫੜਨ ਦੇ ਨਾਲ ਇੱਕ ਕ੍ਰਿਮੀਨਲ ਜਿਹੜਾ ਵਾਂਟਡ ਕ੍ਰਿਮੀਨਲ ਫੜਿਆ ਗਿਆ, ਦੂਜਾ ਦੋ ਵੈਪਨ ਮਿਲ ਗਏ, ਤੀਜਾ ਜਿਹੜਾ ਇੱਕ ਵੱਡਾ ਹੋਣ ਵਾਲਾ ਕ੍ਰਾਈਮ ਹੈ ਉਹਨੂੰ ਰੋਕਣ 'ਚ ਕਾਮਯਾਬ ਹੋਏ। Thank you so much.